ਜਿਸ ਦਾ ਸਾਨੂੰ ਸਭ ਨੂੰ ਇੰਤਜ਼ਾਰ ਸੀ, ਆਖਿਰਕਾਰ ਉਹ ਦਿਨ ਆ ਗਿਆ ਹੈ, ਯਾਨੀ ਰਿਜ਼ਲਟ ਡੇ ਆ ਗਿਆ ਹੈ ਤੇ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਮਤਗਣਨਾ ਸ਼ੁਰੂ ਹੋ ਗਈ ਹੈ। ਪਰ ਇਸ ਦਾ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ SENSEX ਯਾਨੀ ਸ਼ੇਅਰ ਮਾਰਕੀਟ ਤੇ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ੇਅਰ ਮਾਰਕੀਟ ਤਕਰੀਬਨ 36 ਲੱਖ ਕਰੋੜ ਹੇਠਾਂ ਗਿਰ ਗਈ ਹੈ। ਅਜਿਹਾ ਕੋਵਿਡ ਤੋਂ ਬਾਅਦ ਪਹਿਲੀ ਵਾਰ ਹੋਇਆ ਤੇ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕੱਲ ਜੋ ਅੰਕੜੇ ਦਿਖਾਏ ਗਏ ਸੀ ਕਿ ਬੀਜੇਪੀ ਜ਼ਿਆਦਾ ਸੀਟਾਂ ਲੈ ਕੇ ਜਾਏਗੀ ਤੇ ਕਾਂਗਰਸ ਉਸ ਦੇ ਮੁਕਾਬਲੇ ਬਹੁਤ ਘੱਟ, ਪਰ ਇਸ ਦੇ ਉਲਟ ਹੋ ਰਿਹਾ ਹੈ। ਬੀਜੇਪੀ ਤੇ ਕਾਂਗਰਸ 'ਚ ਕੜੀ ਟੱਕਰ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਸਿੱਧਾ ਅਸਰ ਸ਼ੇਅਰ ਮਾਰਕੀਟ ਤੇ ਪੈ ਰਿਹਾ। ਲੱਗਦਾ ਹੈ ਸ਼ੇਅਰ ਮਾਰਕਿਟ ਨੂੰ ਚੋਣਾਂ ਦਾ ਇਹ ਸ਼ੁਰੂਆਤੀ ਰੁਝਾਨ ਪਸੰਦ ਨਹੀਂ ਆ ਰਿਹਾ। ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਵੱਡੀ ਗਿਰਾਵਟ ਨਾਲ ਅੱਜ ਬਾਜ਼ਾਰ ਖੁੱਲਿਆ। ਸਭ ਤੋਂ ਜ਼ਿਆਦਾ ਗਿਰਾਵਟ ਅਡਾਨੀ ਗਰੁੱਪ ਦੀਆਂ ਕੰਪਨੀਆਂ ਦੇ ਸ਼ੇਅਰਾਂ 'ਚ ਦੇਖਣ ਨੂੰ ਮਿਲੀ ਹੈ। ਜਿੱਥੇ ਕੱਲ ਬਾਜ਼ਾਰ 'ਚ ਤੇਜ਼ੀ ਆਈ ਸੀ, ਅੱਜ ਓਨੀ ਵੱਡੀ ਗਿਰਾਵਟ ਦਾ ਦੌਰ ਜਾਰੀ ਹੈ। ਸਵੇਰੇ 9:30 ਵਜੇ ਨਿਫਟੀ 'ਚ ਕਰੀਬ 600 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ, ਜਦਕਿ ਬੈਂਕ ਨਿਫਟੀ 'ਚ 1500 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ। ਸਰਕਾਰੀ ਕੰਪਨੀਆਂ ਦੇ ਸ਼ੇਅਰਾਂ 'ਚ ਵੀ ਗਿਰਾਵਟ ਹਾਵੀ ਹੈ ਤੇ ਨਿਫਟੀ ਬੈਂਕ 'ਚ ਕਰੀਬ 3% ਦੀ ਗਿਰਾਵਟ ਦਰਜ ਕੀਤੀ ਗਈ। ਅਡਾਨੀ ਗਰੁੱਪ ਦੇ ਸਾਰੀਆਂ ਕੰਪਨੀਆਂ ਦੇ ਸ਼ੇਅਰਾਂ 'ਚ ਗਿਰਾਵਟ ਹਾਵੀ ਹੈ। ਅਡਾਨੀ ਪੋਰਟਸ ਦੇ ਸ਼ੇਅਰਾਂ 'ਚ ਤਕਰੀਬਨ 9% ਦੀ ਗਿਰਾਵਟ, ਅਡਾਨੀ ਪਾਵਰ 'ਚ 10% ਦੀ, ਅੰਬੂਜਾ ਸੀਮੈਂਟ 'ਚ 10% ਦੀ ਤੇ ਅਡਾਨੀ ਐਂਟਰਪ੍ਰਾਈਜ਼ਸ 'ਚ ਵੀ 10% ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਸ ਦੇ ਨਾਲ ਹੀ LIC 'ਚ ਵੀ 10% ਦੀ, HAL 'ਚ 10% ਦੀ ਤੇ ਰਿਲਾਇੰਸ 'ਚ 4.5% ਦੀ ਗਿਰਾਵਟ ਦੇਖੀ ਜਾ ਰਹੀ ਹੈ। ਜਿਸ ਹਿਸਾਬ ਦੇ ਸ਼ਾਮ ਤੱਕ ਅੰਕੜੇ ਬਣ ਜਾਣਗੇ ਕਿ ਜਿਹੜੀ ਪਾਰਟੀ ਸੱਤਾ ਵਿੱਚ ਆਏਗੀ, ਉਸ ਦੇ ਨਾਲ ਹੀ ਇਹ ਅੰਕੜੇ ਜੋ ਨੇ ਉਹ ਵੀ ਬਦਲ ਸਕਦੇ ਨੇ, ਕਿਉਂਕਿ ਕੱਲ ਪਹਿਲਾਂ ਹੀ ਪੋਲ 'ਚ ਦਿਖਾ ਦਿੱਤਾ ਗਿਆ ਸੀ ਕਿ ਬੀਜੇਪੀ ਜ਼ਿਆਦਾ ਸੀਟਸ ਲੈ ਕੇ ਜਾਏਗੀ ਤੇ ਉਸ ਦੇ ਨਾਲ ਹੀ ਮਾਰਕੀਟ ਬਹੁਤ ਜ਼ਿਆਦਾ ਵੱਧ ਗਈ ਸੀ। ਤੁਹਾਨੂੰ ਦੱਸ ਦਈਏ ਕਿ ਦੁੱਧ ਦਾ ਪ੍ਰਾਈਸ ਵੀ ਵੱਧ ਗਿਆ ਸੀਗਾ। ਪਰ ਹੁਣ ਜਿਵੇਂ ਇਹ ਅੰਕੜੇ ਬਦਲਦੇ ਹੋਏ ਨਜ਼ਰ ਆ ਰਹੇ ਨੇ, ਐਨਡੀਏ ਤੇ ਇੰਡੀਆ ਕੜੀ ਟੱਕਰ 'ਚ ਨੇ, ਉਸ ਦੇ ਨਾਲ ਹੀ ਸ਼ੇਅਰ ਮਾਰਕੀਟ ਤੇ ਵੀ ਸਿੱਧਾ ਅਸਰ ਦੇਖਣ ਨੂੰ ਮਿਲ ਰਿਹਾ। ਜਿਸ ਦਾ ਸਾਨੂੰ ਸਭ ਨੂੰ ਇੰਤਜ਼ਾਰ ਸੀ, ਆਖਿਰਕਾਰ ਉਹ ਦਿਨ ਆ ਗਿਆ ਹੈ, ਯਾਨੀ ਰਿਜ਼ਲਟ ਡੇ ਆ ਗਿਆ ਹੈ ਤੇ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਮਤਗਣਨਾ ਸ਼ੁਰੂ ਹੋ ਗਈ ਹੈ। ਪਰ ਇਸ ਦਾ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ SENSEX ਯਾਨੀ ਸ਼ੇਅਰ ਮਾਰਕੀਟ ਤੇ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ੇਅਰ ਮਾਰਕੀਟ ਤਕਰੀਬਨ 36 ਲੱਖ ਕਰੋੜ ਹੇਠਾਂ ਗਿਰ ਗਈ ਹੈ। ਅਜਿਹਾ ਕੋਵਿਡ ਤੋਂ ਬਾਅਦ ਪਹਿਲੀ ਵਾਰ ਹੋਇਆ ਤੇ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕੱਲ ਜੋ ਅੰਕੜੇ ਦਿਖਾਏ ਗਏ ਸੀ ਕਿ ਬੀਜੇਪੀ ਜ਼ਿਆਦਾ ਸੀਟਾਂ ਲੈ ਕੇ ਜਾਏਗੀ ਤੇ ਕਾਂਗਰਸ ਉਸ ਦੇ ਮੁਕਾਬਲੇ ਬਹੁਤ ਘੱਟ, ਪਰ ਇਸ ਦੇ ਉਲਟ ਹੋ ਰਿਹਾ ਹੈ। ਬੀਜੇਪੀ ਤੇ ਕਾਂਗਰਸ 'ਚ ਕੜੀ ਟੱਕਰ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਸਿੱਧਾ ਅਸਰ ਸ਼ੇਅਰ ਮਾਰਕੀਟ ਤੇ ਪੈ ਰਿਹਾ। ਲੱਗਦਾ ਹੈ ਸ਼ੇਅਰ ਮਾਰਕੀਟ ਨੂੰ ਚੋਣਾਂ ਦਾ ਇਹ ਸ਼ੁਰੂਆਤੀ ਰੁਝਾਨ ਪਸੰਦ ਨਹੀਂ ਆ ਰਿਹਾ। ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਵੱਡੀ ਗਿਰਾਵਟ ਨਾਲ ਅੱਜ ਬਾਜ਼ਾਰ ਖੁੱਲਿਆ।
ਸਭ ਤੋਂ ਜ਼ਿਆਦਾ ਗਿਰਾਵਟ ਅਡਾਨੀ ਗਰੁੱਪ ਦੀਆਂ ਕੰਪਨੀਆਂ ਦੇ ਸ਼ੇਅਰਾਂ 'ਚ ਦੇਖਣ ਨੂੰ ਮਿਲੀ ਹੈ। ਜਿੱਥੇ ਕੱਲ ਬਾਜ਼ਾਰ 'ਚ ਤੇਜ਼ੀ ਆਈ ਸੀ, ਅੱਜ ਓਨੀ ਵੱਡੀ ਗਿਰਾਵਟ ਦਾ ਦੌਰ ਜਾਰੀ ਹੈ। ਸਵੇਰੇ 9:30 ਵਜੇ ਨਿਫਟੀ 'ਚ ਕਰੀਬ 600 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ, ਜਦਕਿ ਬੈਂਕ ਨਿਫਟੀ 'ਚ 1500 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ। ਸਰਕਾਰੀ ਕੰਪਨੀਆਂ ਦੇ ਸ਼ੇਅਰਾਂ 'ਚ ਵੀ ਗਿਰਾਵਟ ਹਾਵੀ ਹੈ ਤੇ ਨਿਫਟੀ ਬੈਂਕ 'ਚ ਕਰੀਬ 3% ਦੀ ਗਿਰਾਵਟ ਦਰਜ ਕੀਤੀ ਗਈ। ਅਡਾਨੀ ਗਰੁੱਪ ਦੇ ਸਾਰੀਆਂ ਕੰਪਨੀਆਂ ਦੇ ਸ਼ੇਅਰਾਂ 'ਚ ਗਿਰਾਵਟ ਹਾਵੀ ਹੈ। ਅਡਾਨੀ ਪੋਰਟਸ ਦੇ ਸ਼ੇਅਰਾਂ 'ਚ ਤਕਰੀਬਨ 9% ਦੀ ਗਿਰਾਵਟ, ਅਡਾਨੀ ਪਾਵਰ 'ਚ 10% ਦੀ, ਅੰਬੂਜਾ ਸੀਮੈਂਟ 'ਚ 10% ਦੀ ਤੇ ਅਡਾਨੀ ਐਂਟਰਪ੍ਰਾਈਜ਼ਸ 'ਚ ਵੀ 10% ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਸ ਦੇ ਨਾਲ ਹੀ LIC 'ਚ ਵੀ 10% ਦੀ, HAL 'ਚ 10% ਦੀ ਤੇ ਰਿਲਾਇੰਸ 'ਚ 4.5% ਦੀ ਗਿਰਾਵਟ ਦੇਖੀ ਜਾ ਰਹੀ ਹੈ। ਜਿਸ ਹਿਸਾਬ ਦੇ ਸ਼ਾਮ ਤੱਕ ਅੰਕੜੇ ਬਣ ਜਾਣਗੇ ਕਿ ਜਿਹੜੀ ਪਾਰਟੀ ਸੱਤਾ ਵਿੱਚ ਆਏਗੀ, ਉਸ ਦੇ ਨਾਲ ਹੀ ਇਹ ਅੰਕੜੇ ਜੋ ਨੇ ਉਹ ਵੀ ਬਦਲ ਸਕਦੇ ਨੇ, ਕਿਉਂਕਿ ਕੱਲ ਪਹਿਲਾਂ ਹੀ ਪੋਲ 'ਚ ਦਿਖਾ ਦਿੱਤਾ ਗਿਆ ਸੀ ਕਿ ਬੀਜੇਪੀ ਜ਼ਿਆਦਾ ਸੀਟਸ ਲੈ ਕੇ ਜਾਏਗੀ ਤੇ ਉਸ ਦੇ ਨਾਲ ਹੀ ਮਾਰਕੀਟ ਬਹੁਤ ਜ਼ਿਆਦਾ ਵੱਧ ਗਈ ਸੀ। ਤੁਹਾਨੂੰ ਦੱਸ ਦਈਏ ਕਿ ਦੁੱਧ ਦਾ ਪ੍ਰਾਈਸ ਵੀ ਵੱਧ ਗਿਆ ਸੀਗਾ। ਪਰ ਹੁਣ ਜਿਵੇਂ ਇਹ ਅੰਕੜੇ ਬਦਲਦੇ ਹੋਏ ਨਜ਼ਰ ਆ ਰਹੇ ਨੇ, ਐਨਡੀਏ ਤੇ ਇੰਡੀਆ ਕੜੀ ਟੱਕਰ 'ਚ ਨੇ, ਉਸ ਦੇ ਨਾਲ ਹੀ ਸ਼ੇਅਰ ਮਾਰਕੀਟ ਤੇ ਵੀ ਸਿੱਧਾ ਅਸਰ ਦੇਖਣ ਨੂੰ ਮਿਲ ਰਿਹਾ।